ਅੰਮ੍ਰਿਤਸਰ ਫਾਸਟਵੇ ਨਿਊਜ਼ ਚੈਨਲ ਵੱਲੋਂ ਸ਼ਹਿਰ ਦੇ ਮੁੱਦਿਆਂ ਨੂੰ ਪਹਿਲ ਦੇ ਅਧਾਰ ਤੇ ਚੁੱਕਿਆ ਜਾਂਦਾ ਹੈ। ਪਿਛਲੇ ਦਿਨਾਂ ਤੋਂ ਫਾਸਟਵੇ ਨਿਊਜ਼ ਚੈਨਲ ਵੱਲੋਂ ਸ਼ਹਿਰ ਵਿੱਚ ਥਾਂ-ਥਾਂ ਤੇ ਲੱਗੇ ਕੂੜੇ ਦੇ ਢੇਰ ਅਤੇ ਭੰਡਾਰੀ ਪੁਲ ਤੋਂ ਰੇਲਵੇ ਸਟੇਸ਼ਨ ਨੂੰ ਜਾਣ ਵਾਲੀ ਸਰਵਿਸ ਲੇਨ ਤੇ ਟੋਏ ਅਤੇ ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਦੇ ਬਾਹਰ ਬਣਿਆ ਫੁੱਟ ਓਵਰ ਬ੍ਰਿਜ, ਜਿਸ ਦੇ ਉੱਪਰ ਗੰਦਗੀ ਦੀ ਭਰਮਾਰ ਹੈ, ਇਹਨਾਂ ਮੁੱਦਿਆਂ ਦੇ ਸੰਬੰਧ ਵਿੱਚ ਅੰਮ੍ਰਿਤਸਰ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਹੁਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਨਗਰ ਨਿਗਮ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਜਲਦ ਹੀ ਨਵੇਂ ਕੰਪਨੀ ਨੂੰ ਟੈਂਡਰ ਦਿੱਤਾ ਜਾ ਰਿਹਾ ਹੈ, ਜਿਸ ਨਾਲ ਸ਼ਹਿਰ ਦੀ ਸਫਾਈ ਹੋਰ ਬਿਹਤਰ ਹੋ ਜਾਵੇਗੀ। ਅਤੇ ਭੰਡਾਰੀ ਪੁਲ ਤੋਂ ਰੇਲਵੇ ਸਟੇਸ਼ਨ ਨੂੰ ਜਾਣ ਵਾਲੀ ਸਰਵਿਸ ਲੇਨ ਬਾਰੇ ਉਹਨਾਂ ਨੇ ਆਖਿਆ ਕਿ ਜਲਦ ਹੀ ਇਸ ਲੇਨ ਦੀ ਸਮੱਸਿਆ ਹੱਲ ਕੀਤੀ ਜਾਵੇਗੀ ਅਤੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਬਣੇ ਟੋਏ ਅਤੇ ਫੁੱਟ ਓਵਰ ਬ੍ਰਿਜ ਦੀ ਸਮੱਸਿਆ ਵੀ ਜਲਦ ਹੱਲ ਕਰ ਦਿੱਤੀ ਜਾਵੇਗੀ। ਫਾਸਟਵੇ ਨਿਊਜ਼ ਚੈਨਲ ਅੰਮ੍ਰਿਤਸਰ ਵੱਲੋਂ ਲਗਾਤਾਰ ਸ਼ਹਿਰ ਵਾਸੀਆਂ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾਂਦਾ ਹੈ ਅਤੇ ਅਧਿਕਾਰੀਆਂ ਕੋਲ ਜੋ ਵੀ ਸਮੱਸਿਆਵਾਂ ਹਨ, ਉਹਨਾਂ ਦੇ ਜਵਾਬ ਵੀ ਲਏ ਜਾ ਰਹੇ ਹਨ।
ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਅਸੀਂ ਪਿਛਲੇ ਦਿਨੀਂ ਇੱਕ ਬਹੁਤ ਵੱਡੀ ਜਿਹੜੀ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਸੀ, ਗੋਲਡਨ ਗੇਟ ਤੋਂ ਲੈ ਕੇ ਤੇ ਗੋਲਡਨ ਟੈਂਪਲ ਤੱਕ। ਉਹ ਸਾਨੂੰ ਬੜਾ ਅੱਛਾ ਹੁੰਗਾਰਾ ਉਹਦੇ 'ਚ ਪਬਲਿਕ ਦਾ ਮਿਲਿਆ, ਕਾਫੀ ਅਸੀਂ ਉਹਦੇ ਵਿੱਚ ਕੰਮ ਕੀਤਾ। ਬਹੁਤ ਸਾਰੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਸੀਗੀਆਂ, ਉਹਨਾਂ ਨੇ ਵੀ ਇਹ 'ਚ ਜੁਆਇਨ ਕੀਤਾ। ਪਰ ਇਹ ਜਿਹੜਾ ਆਪਣੇ ਆਪ 'ਚ ਇਹ ਜਿਹੜਾ ਖਤਮ ਨਹੀਂ ਹੋਇਆ, ਹੁਣ ਅਸੀਂ ਹੋਰ ਵੀ ਸਾਡਾ ਪਲਾਨ ਹੈ। ਬਾਕੀ ਇਹ ਇੱਕ ਨਿਰੰਤਰ ਹੋਣ ਵਾਲੀ ਕਾਰਵਾਈ ਹੈ। ਸੋ ਉਹਦੇ ਤਰ੍ਹਾਂ ਜਿਹੜਾ ਹੈਗਾ ਅਸੀਂ ਹੋਰ ਵੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹ ਕਰਾਂਗੇ। ਇਹਦੇ ਨਾਲ ਨਾਲ ਰੂਟੀਨ ਦੇ ਵਿੱਚ ਵੀ ਸਾਡਾ ਜਿਹੜਾ ਹੈਗਾ ਸਾਰਾ ਸਫਾਈ ਦਾ ਜਿਹੜਾ ਹੈਗਾ ਉਹ ਕੰਮ ਚੱਲਦਾ ਰਹਿੰਦਾ। ਕੁਝ ਦਿੱਕਤਾਂ ਹੈਗੀਆਂ ਨੇ ਸਾਡਾ, ਕਿਉਂਕਿ ਜਿਹੜੀ ਐਗਜ਼ਿਸਟਿੰਗ ਕੰਪਨੀ ਵਰਦਾ ਹੈਗੀ, ਉਹਦੇ ਨਾਲ ਅਸੀਂ ਜਿਹੜਾ ਹੈਗਾ ਸਾਡਾ ਐਗਜ਼ਿਟ ਦਾ ਚੱਲ ਰਿਹਾ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਨਵਾਂ ਜਿਹੜਾ ਟੈਂਡਰ ਹੈਗਾ, ਉਹ ਵੀ ਉਹ ਪ੍ਰੋਸੈਸ ਹੈਗਾ। ਅਗਲੇ ਜਿਹੜਾ ਹੈਗਾ ਇੱਕ ਮਹੀਨੇ ਤੱਕ ਜਿਹੜਾ ਹੈਗਾ ਉਹ ਵੀ ਫਾਈਨਲ ਹੋ ਜਾਏਗਾ ਤੇ 2-3 ਮਹੀਨੇ ਤੱਕ ਨਵੀਂ ਕੰਪਨੀ ਆ ਜਾਏਗੀ। ਸੋ ਜਿਹੜਾ ਹੈਗਾ ਫਿਰ ਜਿਹੜਾ ਸ਼ਹਿਰ ਦਾ ਕੰਮ ਹੈ ਹੋਰ ਵੀ ਵਧੀਆ ਤਰੀਕੇ ਨਾਲ ਸਫਾਈ ਦਾ ਹੋਏਗਾ। ਉਹ ਵੀ ਮੈਂ ਦੱਸਣਾ ਚਾਹਾਂਗਾ ਵੀ ਕੰਪਨੀ ਪੁਰਾਣੀ ਕੰਪਨੀ ਜਾ ਰਹੀ ਹੈ, ਨਵੀਂ ਕੰਪਨੀ ਨੂੰ ਆਉਣ ਦਾ ਟਾਈਮ ਲੱਗੇਗਾ, ਤੇ ਇਨ ਦਾ ਮੀਨ ਟਾਈਮ ਅਸੀਂ ਜਿਹੜਾ ਹੈਗਾ ਇੱਕ ਸ਼ਾਰਟ ਟਰਮ ਮੈਜਰ ਦੇ ਤਹਿਤ ਜਿਹੜਾ ਹੈਗਾ ਟੈਂਡਰ ਅਸੀਂ ਲਗਾਏ ਹੋਏ ਨੇ, ਉਹ ਟੈਂਡਰ 29 ਤਰੀਕ ਨੂੰ ਖੁੱਲ੍ਹਣਗੇ। ਸੋ ਜੇਕਰ ਸਾਡਾ ਕੋਈ ਇਹਦੇ ਵਿੱਚ ਪ੍ਰੋਸੀਜਰਲ ਡਿਲੇ ਕਰਕੇ ਸਾਡਾ ਨਵੀਂ ਕੰਪਨੀ ਆਉਣ ਨੂੰ ਟਾਈਮ ਲੱਗਦਾ, ਸੋ ਇਨ ਦਾ ਮੀਨ ਟਾਈਮ ਜਿਹੜਾ ਹੈਗਾ ਅਸੀਂ ਉਹਦਾ ਪ੍ਰਬੰਧ ਕੀਤਾ ਹੈ ਤੇ ਜਿਹੜਾ ਉਹ ਸਫਾਈ ਜਿਹੜੀ ਹੈਗੀ ਆ ਉਹ ਕਰਾਂਗੇ ਤੇ ਸ਼ਹਿਰ ਵਾਸੀਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਜਿਹੜੀ ਉਹ ਨਹੀਂ ਆਉਣ ਦਿਆਂਗੇ। ਤੇ ਉਹਦਾ ਜੋ ਟੈਂਡਰ ਹੈਗਾ ਅਸੀਂ ਹਲਕਾ ਵਾਈਜ਼ ਉਹ ਲਗਾਏ ਨੇ। ਸਾਨੂੰ ਬਹੁਤ ਉਮੀਦ ਹੈ ਕਿ ਬੜੀ ਉਹ ਬਿਲਕੁਲ ਕਾਫੀ ਜੋ ਸੁਣਨ ਚ ਆਇਆ ਕਿ ਕਾਫੀ ਇੰਟਰਸਟਿਡ ਪਲੇਅਰਸ ਨੇ ਜਿਹੜੇ ਇਸ ਕੰਮ ਵਿੱਚ ਆਉਣ ਦੀ ਇੱਛਾ ਰੱਖਦੇ ਨੇ, ਤਾਂ ਉਹ ਆਉਣਗੇ ਤੇ ਅਸੀਂ ਬੜੀ ਜਲਦੀ, ਕਿਉਂਕਿ ਲੋਕਲੀ ਉਹਨੂੰ ਫਾਈਨਲ ਕਰਨਾ, ਅਸੀਂ ਉਹਨੂੰ ਫਾਈਨਲ ਕਰਕੇ ਤੇ ਇਮੀਡੀਏਟਲੀ ਜਿਹੜਾ ਹੈਗਾ ਉਹ ਕੰਮ ਕਰਵਾਵਾਂਗੇ। ਹਾਂ, ਜਿਹੜਾ ਰੇਲਵੇ ਸਟੇਸ਼ਨ ਦੇ ਸਾਹਮਣੇ ਥੋੜ੍ਹਾ ਇਸ਼ੂ ਹੈਗਾ, ਮੇਰੇ ਧਿਆਨ 'ਚ ਆਇਆ ਹੈਗਾ। ਆਲਰੇਡੀ ਜਿਹੜੀ ਹੈਗੀ ਅਧਿਕਾਰੀਆਂ ਨੂੰ ਉਹਨਾਂ ਨੂੰ ਕੰਮ ਕਰਨ ਲਈ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ। ਥੋੜ੍ਹਾ ਸੀਵਰੇਜ ਦਾ ਵੀ ਇਸ਼ੂ ਹੈਗਾ, ਸੋ ਉਹਦੇ ਲਈ ਵੀ ਜਿਹੜਾ ਹੈਗਾ ਬਹੁਤ ਜਲਦੀ ਸੁਪਰ ਸੱਕਰ ਮਸ਼ੀਨਾਂ ਜਿਹੜੀਆਂ ਉੱਥੇ ਲਗਾ ਕੇ ਤੇ ਸਫਾਈ ਕਰ ਦਿੱਤੀ ਜਾਏਗੀ ਤੇ ਉਹਨੂੰ ਜਿਹੜਾ ਪ੍ਰੋਬਲਮ ਨੂੰ ਸੌਰਟ ਆਊਟ ਕਰ ਦਿੱਤਾ ਜਾਏਗਾ। ਫੁੱਟ ਬ੍ਰਿਜ ਜਿਹੜਾ ਹੈਗਾ, ਜੋ ਮੇਰੇ ਧਿਆਨ 'ਚ ਆਇਆ ਕਿ ਇਹ ਕਿਸੇ ਐਡਵਰਟਾਈਜ਼ ਕੰਪਨੀ ਨਾਲ ਐਗਰੀਮੈਂਟ ਦੇ ਥਰੂ ਇਹਨੂੰ ਬਣਾਇਆ ਗਿਆ ਸੀ। ਇਹ ਕੰਪਨੀ ਵੱਲੋਂ ਫੁੱਟ ਬ੍ਰਿਜ ਬਣਾਇਆ ਗਿਆ ਸੀ ਤੇ ਉਹਦੇ ਇਵਜ਼ ਦੇ ਵਿੱਚ ਜਿਹੜਾ ਕੰਪਨੀ ਨੇ ਐਡਵਰਟਾਈਜ਼ਮੈਂਟ ਕਰਨੀ ਸੀ, ਪਰ ਜਿਹੜਾ ਹੈਗਾ ਕਿਉਂਕਿ ਇਹ ਕੁਝ ਕਾਰਨਾਂ ਕਰਕੇ ਕੰਪਲੀਟ ਨਹੀਂ ਹੋ ਪਾਇਆ ਸੀ ਤੇ ਇਹਦਾ ਜਿਹੜਾ ਐਗਰੀਮੈਂਟ ਹੈ ਕੰਪਨੀ ਨਾਲ ਕੈਂਸਲ ਹੋ ਗਿਆ ਸੀ। ਸੋ ਇਸ ਕਰਕੇ ਇਹਦਾ ਜਿਹੜਾ ਜੋ ਵੀ ਅਗਲੀ ਬਣਦੀ ਕਾਨੂੰਨੀ ਕਾਰਵਾਈ ਹੈ, ਇਹਨੂੰ ਇਨਸ਼ੋਰ ਕਰਾਂਗੇ ਕੀਤਾ ਜਾਏ, ਸੋ that ਸ਼ਹਿਰ ਵਾਸੀਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਾ ਆਵੇ।
ਕੁਝ ਸਮੇਂ ਤੋਂ ਅਸੀਂ ਲਗਾਤਾਰ ਫਾਸਟਵੇ ਚੈਨਲ ਤੇ ਖਬਰਾਂ ਦਿਖਾਉਂਦੇ ਪਏ ਹਾਂ, ਜਿਹਦੇ ਵਿੱਚ ਕਿ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਗੰਦਗੀ, ਪਾਣੀ ਖੜੋਤਾ ਹੈ ਔਰ ਕੋਈ ਸੁਣਵਾਈ ਲੋਕਾਂ ਦੀ ਨਹੀਂ ਹੁੰਦੀ ਪਈ। ਲਗਾਤਾਰ ਕੰਪਲੇਂਟਸ ਕੀਤੀਆਂ ਜਾ ਰਹੀਆਂ ਹਨ, ਲੇਕਿਨ ਕਾਰਪੋਰੇਸ਼ਨ ਦੇ ਅਫਸਰ ਜਿਹੜੇ ਨੇ ਉਹ ਕੋਈ ਵੀ ਐਕਸ਼ਨ ਨਹੀਂ ਦੇ ਰਹੇ ਉਹ ਕੰਪਲੇਂਟਸ ਦਾ। ਅਸੀਂ ਗੱਲ ਕੀਤੀ ਐਡੀਸ਼ਨਲ ਕਮਿਸ਼ਨਰ ਨਾਲ ਔਰ ਉਹਨਾਂ ਨੇ ਤਕਰੀਬਨ ਹਰ ਪੁਆਇੰਟ ਦੇ ਉੱਤੇ ਬੋਲਿਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਸਾਰੇ ਸੁਧਾਰ ਹੋਣਗੇ ਔਰ ਸ਼ਹਿਰ ਨੂੰ ਇੱਕ ਨਵਾਂ ਰੂਪ ਦੇ ਦਿੱਤਾ ਜਾਏਗਾ। ਉਮੀਦ ਅਸੀਂ ਕਰਦੇ ਹਾਂ ਕਿ ਸਾਡੀ ਖਬਰਾਂ ਨੂੰ ਜਿਵੇਂ ਸੀਰੀਅਸਲੀ ਲੈਂਦੇ ਹਨ, ਉੱਦਾਂ ਕੰਮ ਵੀ ਸੀਰੀਅਸਲੀ ਕਰਿਆ ਕਰਨ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟਵੇ ਨਿਊਜ਼, ਅੰਮ੍ਰਿਤਸਰ।